ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਚੜ੍ਹਦੀ ਕਲਾ ਤੇ ਠੀਕ ਠਾਕ ਹੋਣੇ ਹੋ। ਹੋਰ ਆਪਾਂ ਇਹੋ ਹੀ ਰਿਕੁਐਸਟ ਕਰਦੇ ਹਾਂ ਵੀ ਜਿਹੜੇ ਮੇਰੇ ਕਿਸਾਨ ਵੀਰਾਂ ਕੋਲ ਨਹੀਂ ਜਾਇਆ ਜਾਂਦਾ ਹਨਾ ਅੰਦੋਲਨ ਤੇ, ਆਪਣਾ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਵਾ, ਤੇ ਉਹ ਜਿਹਦੇ ਕੋਲ ਨਹੀਂ ਜਾਇਆ ਜਾਂਦਾ, ਉਹ ਜਿੱਦਾਂ ਮੇਰੇ ਵੀਰ ਜਿਹਦੇ ਕੋਲ ਨਹੀਂ ਜਾਇਆ, ਜਿਹੜੇ ਮੇਰੇ ਵੀਰ ਗਏ ਆ, ਉਹਨਾਂ ਦਾ ਆਪਾਂ ਜਿੱਦਾਂ ਮਤਲਬ ਪਾਣੀ ਲੱਗਣ ਵਾਲਾ ਕੋਈ ਪਾਣੀ ਲਵਾ ਦਈਏ, ਕੋਈ ਸਪਰੇਅ ਹੋਣ ਵਾਲੀ ਸਪਰੇਅ ਕਰਾ ਦਈਏ, ਠੀਕ ਆ। ਤੇ ਆਪਾਂ ਵੀ ਕਰ ਰਹੇ ਹਾਂ ਮੱਕੀ ਨੂੰ ਸਪਰੇਅ। ਤੇ ਦਵਾਈ ਬਾਰੇ ਵੀ ਤੁਹਾਨੂੰ ਦਵਾਂਗੇ ਜਾਣਕਾਰੀ ਕਿਹੜੀ। ਇੱਕ 19-19 ਤੇ 505 ਦੀ ਸਪਰੇਅ ਕਰੋ ਇਹਨੂੰ 20 ਦਿਨਾਂ ਬਾਅਦ ਤਕਰੀਬਨ ਚਾਹੀਦੀ ਹੈ, ਕਿਉਂਕਿ ਹੁਣ ਮੱਖੀ ਮੱਛਰ ਦਾ ਟਾਈਮ ਆ। ਇੱਧਰ ਨਵਾਂ ਹੀ ਜੱਬ ਖੜ੍ਹਾ ਕਰਕੇ ਬਹਿ ਜਾਂਦੇ ਨੇ, ਕਦੀ ਕੁਛ ਖੁੱਲ੍ਹ ਗਿਆ, ਕਦੀ ਕੁਛ ਖੁੱਲ੍ਹ ਗਿਆ। ਕਰਦੇ ਆਂ ਤੁਹਾਡੇ ਨਾਲ ਹੁਣ ਗੱਲਬਾਤ, ਪਹਿਲਾਂ ਇਹਦਾ ਟੁੱਲੂ ਚਲਾ ਦਈਏ। ਲਓ ਜੀ, ਚੱਲਣ ਡਿਆ, ਆਪਾਂ ਸਪਰੇਅ ਕਰੀ ਜਾਣ ਡੇ ਆਂ 505 ਤੇ 19-19 ਦੀ। ਮੱਕੀ ਨਿਕਲ ਵੀ ਰਹੀ ਹੈ ਅਜੇ ਕੁਛ, ਪਰ ਜ਼ਰੂਰੀ ਸੀ। ਲਓ ਜੀ, ਮਿਲੋ ਆਪਣੇ ਪ੍ਰਧਾਨ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਫਿਰ ਹੁਣ ਤੂੰ ਕਿਸਾਨ ਅੰਦੋਲਨ 'ਚ ਜਾਣਾ ਕਿ ਨਹੀਂ? ਲਓ ਜੀ, ਵੇਖ ਲਓ, ਬੱਚਿਆਂ ਦਾ ਵੀ ਉਤਸ਼ਾਹ ਵੱਧ ਚੁੱਕਾ ਵਾ, ਜਾਣ ਵਾਸਤੇ ਤਿਆਰ ਨੇ। ਤੇ ਸਾਡਾ ਸੌਦਾ ਵੀ ਆ ਚੁੱਕਿਆ ਹੈ, ਚਾਹ ਪਾਣੀ, ਰੋਟੀ ਪਾਣੀ। ਬਾਕੀ ਗੱਲ ਤੋਂ ਗੱਲ ਯਾਰ, ਸਮਾਨ ਵਧੀਆ ਹੈ। ਚਲੋ ਜੀ, ਅੱਜ ਬੱਤੀ ਨੇ ਮਾਰਿਆ, ਬੱਤੀ ਹੁੰਦੀ ਤੇ ਇੱਥੇ ਯਾਰਡਾਂ ਭਰ ਲੈਣੀਆਂ। ਹੁਣ ਦੂਜੀ ਮੋਟਰ ਤੋਂ ਚੁੱਕ ਚੁੱਕ ਲਿਆਉਣਾ ਪੈਣ ਡਿਆ। ਬਹੁਤ ਏਦਾਂ ਜੁਗਾੜ ਕਰ ਲਿਆ ਸੀ, ਡਰਮ ਸ਼ਰਮ ਲਾ ਲਏ। ਮੈਂ ਪਹਿਲਾਂ ਕਹਿਣ ਲੱਗਾ ਵੀ ਟਰੈਕਟਰ ਤੇ ਉਹ ਭਰ ਲਿਆ ਵੱਡੇ ਡਰਮ ਤੇਲ ਵਾਲੇ ਜਿਹੜੇ।
ਉਹ ਨਹੀਂ ਭਰਾਵਾ।
ਲੈ ਮਿੱਤਰਾ, ਲੈ ਮਿੱਤਰਾ, ਕਰਤੀ ਸਪਰੇਅ ਮੁੰਡੇ ਨੇ, ਕਹਿੰਦੇ ਮੁੰਡੇ ਨੇ ਸਪਰੇਅ ਕਰਤੀ। ਸਾਗਰ ਦੀ ਵਹੁਟੀ ਨੇ ਕਹਿੰਦੇ ਸਪਰੇਅ ਵੀ ਕਰਤੀ ਓਏ, ਆਏ ਓਏ ਰੱਬਾ।
ਲਓ ਜੀ, ਗਵਾਂਢੀਆਂ ਸਾਡੇ ਦੇ ਕੰਮ ਵੇਖ ਲਓ, ਏਦਾਂ ਭਲਾ ਮੱਕੀ ਨੂੰ ਖਾਦ ਪੈਂਦੀ, ਕਿਤੇ ਥੋੜ੍ਹੀ, ਕਿਤੇ ਜ਼ਿਆਦੀ। ਵੇਖੋ, ਵੇਖੋ, ਕਿਤੇ ਪੈਂਦੀ ਨਹੀਂ, ਕਿਤੇ ਜ਼ਿਆਦੀ ਪੈਂਦੀ।
ਲਓ ਵੀ ਮਿੱਤਰੋ, ਅਗਲੇ ਦਿਨ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੰਜਣ ਚੰਗਾ ਭਲਾ ਚੱਲ ਰਿਹਾ ਸੀ ਤੇ ਪਤਾ ਨਹੀਂ ਹੁਣ ਇਹਨੂੰ ਕੀ ਮੌਤ ਪੈ ਗਈ। ਇਹ ਫੇਰ ਹੁਣ ਚੱਲਦਾ ਚੱਲਦਾ ਹੀ ਪਾਣੀ ਛੱਡ ਗਿਆ ਵਾ। ਤੇ ਇਹ ਜ਼ਿਮੀਂਦਾਰ ਲਈ ਬੜੀਆਂ ਮੁਸ਼ਕਲਾਂ ਨੇ। ਤੇ ਲਓ ਜੀ, ਆਪਣੀ ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ, thank you. ਜੀਂਦੇ ਵਸਦੇ ਰਹੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ।
ਅਗਲੀ ਵੀਡੀਓ 'ਚ।
ਤੇ ਰੱਬ ਰਾਖਾ ਤੇ ਮੰਮੀ ਡੈਡੀ ਦਾ ਆਪਣੇ ਦਾ ਜ਼ਰੂਰ ਧਿਆਨ ਰੱਖਿਓ। ਗੁੱਡ ਬਾਏ, ਮਿਲਦੇ ਹਾਂ ਅਗਲੀ ਵੀਡੀਓ 'ਚ।